ਸੁੱਖੀ ਜੀ, ਅੱਜ ਤੁਸੀਂ ਇੱਥੇ ਬਾਬਾ ਅੰਬੇਦਕਰ ਸਾਹਿਬ ਚੌਕ ਪਹੁੰਚੇ ਹੋ, ਕੀ ਕਾਰਨ ਰਿਹਾ ਤੁਹਾਡਾ ਪਹੁੰਚਣ ਦਾ?
ਅੱਜ ਜਿਹੜਾ ਦਾ ਦਿਨ ਹੈ, ਅਸੀਂ ਸਾਡੇ ਬੜੇ ਹੀ ਮੇਰੇ ਪਿਆਰੇ ਛੋਟੇ ਵੀਰ ਜਿਹੜੇ ਜੈ ਭੀਮ ਮੰਚ ਦੇ ਯੂਥ ਦੇ ਇੰਚਾਰਜ ਵੀ ਨੇ, ਤੇ ਉਹਨਾਂ ਦੇ ਵੱਲੋਂ ਜਿਹੜਾ ਵਰਲਡ ਰਿਕਾਰਡ ਬਣਾਇਆ ਗਿਆ ਤੇ ਬਿਲਕੁਲ ਹੁਣੀ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਇੰਡੀਆ ਬੁੱਕ ਦੇ ਵਿੱਚ ਵੀ ਆਪਣਾ ਨਾਮ ਦਰਜ ਕਰਾਇਆ ਹੈ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਲਈ ਇੱਕ ਪ੍ਰੋਗਰਾਮ ਰੱਖਿਆ ਜਾ ਰਿਹਾ ਸੀਗਾ ਯੂਥ ਵੱਲੋਂ, ਸਾਡੀ ਟੀਮ ਵੱਲੋਂ। ਤੇ ਬੜਾ ਹੀ ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਮੇਰੇ ਵੀਰ ਕਰਨ ਦਾ, ਜਿਨ੍ਹਾਂ ਨੇ ਕਿਹਾ ਕਿ ਮੈਂ ਸਨਮਾਨਿਤ ਅਗਰ ਹੋਵਾਂਗਾ ਪ੍ਰਧਾਨ ਜੀ ਤੇ ਮੈਂ ਬਾਬਾ ਸਾਹਿਬ ਦੇ ਚਰਨਾਂ 'ਚ ਸਨਮਾਨਿਤ ਹੋਣਾ ਚਾਹਾਂਗਾ। ਤੇ ਇਹਨਾਂ ਦੇ ਕਹਿਣ ਤੇ ਅਸੀਂ ਇਸ ਤੇ ਪ੍ਰੋਗਰਾਮ ਬਾਬਾ ਸਾਹਿਬ ਦੇ ਚੌਂਕ ਤੇ ਰੱਖਿਆ ਤੇ ਇਹਨਾਂ ਨੂੰ ਅਸੀਂ ਬੜਾ ਅੱਜ ਮੁਬਾਰਕਬਾਦ ਦਿੰਦੇ ਹਾਂ। ਜਿਹੜੇ ਕਰਨ ਵਰਗੇ ਸਾਡੇ ਵੀਰ ਹੈ, ਇਹ ਪੰਜਾਬ ਤੇ ਜਿਹੜਾ ਕੁਛ ਲੋਕਾਂ ਵੱਲੋਂ ਜਿਹੜਾ ਯੂਥ ਤੇ ਇੱਕ ਨਸ਼ੇ ਦਾ ਆਦੀ ਹੋਣ ਦਾ ਮੁਹਿੰਮ ਇੱਕ ਥੋਪੀ ਜਾ ਰਹੀ ਸੀਗੀ, ਇੱਕ ਨਸ਼ੇ ਦੇ ਆਦੀ ਹੋਣ ਦਾ ਇੱਕ ਇਲਜ਼ਾਮ ਲਗਾਇਆ ਜਾ ਰਿਹਾ ਸੀਗਾ। ਕਿਸਾਨੀ ਅੰਦੋਲਨ ਦੇ ਵਿੱਚ ਵੀ ਯੂਥ ਨੇ ਉਸ ਜਿਹੜੀ ਹੈ ਦਾਗ ਨੂੰ ਧੋਇਆ ਸੀਗਾ ਤੇ ਅੱਜ ਮੇਰੇ ਕਰਨਵੀਰ ਵਰਗੇ ਛੋਟੇ ਮੇਰੇ ਭਰਾ ਉਸ ਦਾਗ ਨੂੰ ਧੋ ਰਹੇ ਨੇ ਕਿ ਪੰਜਾਬ ਜਿਹੜਾ ਆ ਉਹ ਗੱਭਰੂ ਨੌਜਵਾਨਾਂ ਦਾ ਜਿਹੜਾ ਆ ਪ੍ਰਦੇਸ਼ ਹੈ, ਨਾ ਕਿ ਉਹ ਨਸ਼ਿਆਂ ਦਾ ਪ੍ਰਦੇਸ਼ ਹੈ। ਤਾਂ ਕਰਕੇ ਸਾਡੀ ਟੀਮ ਸਾਰੀ ਦੇ ਮੈਂਬਰ ਅੱਜ ਇਕੱਠੇ ਹੋ ਕੇ ਤੇ ਇਸ ਮੇਰੇ ਯੋਧੇ ਵੀਰ ਨੂੰ ਅਸੀਂ ਸਨਮਾਨਿਤ ਕਰਨ ਆਏ ਹਾਂ।
ਅੱਜ ਇਹਨਾਂ ਵੱਲੋਂ ਜੋ ਰਿਕਾਰਡ ਬਣਾਏ ਗਏ, ਉਹ ਕਿਸ ਚੀਜ਼ ਦਾ ਰਿਕਾਰਡ ਹੈ, ਉਸ ਬਾਰੇ?
ਦੇਖੋ ਜੀ, ਇੱਕ ਤਾਂ ਇਹਨਾਂ ਨੇ ਪਹਿਲਾਂ ਫੋਰ ਫਿੰਗਰ ਦਾ ਰਿਕਾਰਡ ਬਣਾਇਆ ਸੀਗਾ ਤੇ 30 ਸਕਿੰਟ ਦੇ ਵਿੱਚ 35 ਜਿਹੜੇ ਪੁਸ਼ਅਪ ਲਗਾਏ ਸੀਗੇ ਇਹਨਾਂ ਨੇ। ਤੇ ਹੁਣ ਬਿਲਕੁਲ ਤਾਜ਼ਾ ਤਾਜ਼ਾ ਜਿਹੜਾ ਰਿਕਾਰਡ ਹੈ, ਉਹ ਇਹ ਰਿਕਾਰਡ ਹੈ ਕਿ ਇਹਨਾਂ ਨੇ ਜਿਹੜਾ ਵਨ ਆਰਮ, ਸਿਰਫ ਇੱਕ ਹੱਥ ਦੇ ਨਾਲ 30 ਸਕਿੰਟ ਦੇ ਵਿੱਚ ਜਿਹੜੇ 45 ਦੇ, ਜਿਹੜੇ 48 ਦੇ ਪੁਸ਼ਅਪ ਮਾਰੇ ਆ, ਉਹ ਰਿਕਾਰਡ ਬਣਾਇਆ, ਜਿਹੜਾ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਇਹਨਾਂ ਦਾ ਰਿਕਾਰਡ ਹੈ ਉਹ ਵਾਲਾ।
ਮੈਂ ਬੜਾ ਧੰਨਵਾਦ ਕਰਦਾ ਸੁੱਖੀ ਭਾਜੀ ਦਾ, ਕਿਉਂਕਿ ਸ਼ੁਰੂ ਤੋਂ ਮੈਂ ਇਹਨਾਂ ਦੇ ਮੰਚ ਨਾਲ ਕੰਮ ਕਰ ਰਿਹਾ। ਅਸੀਂ ਹਮੇਸ਼ਾ ਮਤਲਬ ਬੇਸਹਾਰਾ ਮਤਲਬ ਲੋਕਾਂ ਦੀ ਆਵਾਜ਼ ਚੱਕੀਏ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਕਰਪਟ ਲੋਕ ਹੋਣ, ਅਸੀਂ ਇਸ ਮੰਚ ਦੇ ਦੁਆਰਾ ਹੀ ਆਵਾਜ਼ ਚੱਕੀਏ। ਤੇ ਅੱਜ ਅਸੀਂ ਭੀਮ ਰਾਓ ਅੰਬੇਦਕਰ ਜੀ ਨੂੰ ਨਮਸਕਾਰ ਨਮਨ ਕਰਨ ਆਏ ਸੀਗੇ ਇੱਥੇ, ਤੇ ਇਹਨਾਂ ਨੇ ਮੈਨੂੰ ਸਨਮਾਨਿਤ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਰੀ ਸਮੁੱਚੀ ਲੀਡਰਸ਼ਿਪ ਦਾ, ਸਮੁੱਚੀ ਜਿਹੜੀ ਸਾਡੀ ਟੀਮ ਹੈ, ਇਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੀ ਖੁਸ਼ੀ ਦੀ ਗੱਲ ਹੈ, ਜਦੋਂ ਕੋਈ ਮਿਹਨਤ ਕਰਕੇ ਬੰਦਾ ਦਿਨ ਰਾਤ ਇੱਕ ਕਰਕੇ ਕਿਸੇ ਮੰਜ਼ਿਲ ਤੇ ਪਹੁੰਚਦਾ ਹੈ, ਤਾਂ ਤੁਸੀਂ ਆਪ ਆਈਡੀਆ ਲਾ ਸਕਦੇ ਹੋ ਵੀ ਉਹਨੂੰ ਕਿੰਨੀ ਕੁ ਖੁਸ਼ੀ ਹੋਏਗੀ। ਇਹ ਮੈਂ ਤੁਹਾਨੂੰ ਇੱਕ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਉਹ ਮੈਨੂੰ ਆਪ ਫੀਲ ਹੈ ਵੀ ਮੈਂ ਕਿੰਨੀ ਕੁ ਮੈਨੂੰ ਖੁਸ਼ੀ ਹੈਗੀ ਤੇ ਕਿੰਨਾ ਕੁ ਮੈਨੂੰ ਆਪਣੇ ਆਪ ਤੇ ਮਾਣ ਹੈਗਾ।
ਜਿਹੜਾ ਅਸੀਂ ਇਹ ਰਿਕਾਰਡ ਬਣਾਇਆ ਹੈਗਾ, ਹਾਂਜੀ, ਇਹ ਕਿਸ ਚੀਜ਼ ਦਾ ਬਣਾਇਆ ਔਰ ਕਿੰਨੇ ਟਾਈਮ 'ਚ ਬਣਾਇਆ ਹੈ ਔਰ ਕਿਸ ਕਿਸ ਤਰ੍ਹਾਂ ਕੋਸ਼ਿਸ਼ ਕਰਿਆ ਸੀ?
ਸਰ, ਪਹਿਲਾਂ ਮੈਂ ਮਤਲਬ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਆਪਣਾ ਨਾਂ ਦਰਜ ਕਰਾਇਆ ਸੀਗਾ। ਉਹ ਮੈਂ ਫੋਰ ਫਿੰਗਰ ਪੁਸ਼ਅਪ ਦਾ 30 ਸੈਕਿੰਡ ਦੇ ਵਿੱਚ 35 ਫੋਰ ਫਿੰਗਰ ਪੁਸ਼ਅਪ ਲਗਾਏ ਸੀ। ਉਸ ਤੋਂ ਬਾਅਦ ਇੱਕ ਸਾਲ ਹੋਰ ਕੜੀ ਮਿਹਨਤ ਕੀਤੀ, ਮੈਂ ਇੱਕ ਬਾਂਹ ਦੇ ਉੱਪਰ 30 ਸੈਕਿੰਡ ਦੇ ਵਿੱਚ 48 ਪੁਸ਼ਅਪ ਲਗਾ ਕੇ ਇੰਡੀਆ ਬੁੱਕ ਆਫ ਰਿਕਾਰਡ 'ਚ ਆਪਣਾ ਨਾਂ ਦਰਜ ਕਰਾਇਆ ਜੀ।
ਤੇ ਹੁਣ ਆਪਣਾ ਹੀ ਰਿਕਾਰਡ ਤੁਸੀਂ ਤੋੜਨ ਦੀ ਕੋਸ਼ਿਸ਼ ਕਰੋਗੇ ਆਉਣ ਵਾਲੇ ਸਮੇਂ 'ਚ ਕੁਝ ਹੋਰ ਕਰਨ ਦੀ?
ਸਰ, ਕਿਉਂਕਿ ਜਦੋਂ ਬੰਦਾ ਕੰਟੀਨਿਊ ਮਿਹਨਤ ਕਰਦਾ, ਆਪਣੇ ਰਿਕਾਰਡ ਵੀ ਟੁੱਟਦੇ ਹੈਗੇ ਨੇ ਤੇ ਨਵੇਂ ਰਿਕਾਰਡ ਵੀ ਬਣਦੇ ਹੈਗੇ ਨੇ। ਮੈਂ ਆਪਣੇ ਰਿਕਾਰਡ ਵੀ ਤੋੜਾਂਗਾ ਤੇ ਅੱਗੇ ਨਵੇਂ ਰਿਕਾਰਡ ਬਣਾਉਣ ਦੀ ਕੋਸ਼ਿਸ਼ ਕਰਾਂਗਾ।
ਤੇ ਨੌਜਵਾਨ ਪੀੜ੍ਹੀ ਜੋ ਹੈ, ਉਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਹਰ ਨੌਜਵਾਨ ਮਿਹਨਤ ਕਰਕੇ ਉੱਚੀ ਬੁਲੰਦੀਆਂ ਤੇ ਪਹੁੰਚ ਸਕਦਾ ਹੈਗਾ। ਨਸ਼ਿਆਂ ਤੋਂ ਦੂਰ ਹੋ ਕੇ, ਹਾਲਾਤ ਕਿਹੋ ਜਿਹੇ ਵੀ ਹੋਣ, ਬੰਦੇ ਨੂੰ ਆਪਣੇ ਜਜ਼ਬਾਤਾਂ ਤੇ ਆਪਣੇ ਤੇ ਕਾਬੂ ਰੱਖਣਾ ਪੈਣਾ ਤੇ ਮਿਹਨਤ ਕਰਨੀ ਚਾਹੀਦੀ। ਕਿਸੇ ਵੀ ਫੀਲਡ 'ਚ ਮਿਹਨਤ ਕਰੋ, ਜੇ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਸਕਸੈਸਫੁਲ ਜ਼ਰੂਰ ਮਿਲੇਗੀ ਜੀ।
ਕਰਨ ਜੀ, ਅਕਸਰ ਦੇਖਿਆ ਤੁਸੀਂ ਰਾਜਨੀਤੀ, ਪੋਲਿਟਿਕਸ ਦੇ ਬਹੁਤ ਸੀਗੇ, ਫੇਮਸ ਸੀਗੇ, ਇਹ ਖਿਡਾਰੀ ਕਿੱਥੋਂ ਛੁਪਿਆ ਹੋਇਆ ਸੀਗਾ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ?
ਸਰ, ਮੈਂ ਰਾਜਨੀਤੀ 'ਚ ਜਦੋਂ ਆਇਆ, ਇੱਕ ਖਿਡਾਰੀ ਦੇ ਵਜੋਂ ਹੀ ਆਇਆ, ਕਿਉਂਕਿ ਯੂਥ ਮੇਰੇ ਨਾਲ ਬਹੁਤ ਜੁੜਿਆ ਹੋਇਆ ਸੀ ਰਾਜਪੁਰੇ ਦਾ, ਕਿਉਂਕਿ ਮੈਂ ਇੱਕ ਫ੍ਰੀ ਆਫ ਕੋਸਟ ਲੋਕਾਂ ਦੀ ਸਹਾਇਤਾ ਕਰਦਾ ਸੀ, ਚਾਹੇ ਡਾਈਟ ਨੂੰ ਲੈ ਕੇ, ਚਾਹੇ ਟ੍ਰੇਨਿੰਗ ਨੂੰ ਲੈ ਕੇ, ਤਾਂ ਯੂਥ ਪਹਿਲਾਂ ਹੀ ਮੇਰੇ ਨਾਲ ਬਹੁਤ ਜੁੜਿਆ ਸੀ। ਜਦੋਂ ਮੈਂ ਰਾਜਨੀਤੀ 'ਚ ਆਇਆ, ਜਦੋਂ ਦੇਖਿਆ ਵੀ ਕਾਂਗਰਸ ਜਾਂ ਅਕਾਲੀ ਦਲ ਜਾਂ ਲੋਕੀ ਬਦਲਾਵ ਚਾਹੁੰਦੇ ਨੇ, ਇਸ ਲਈ ਮੈਂ ਰਾਜਨੀਤੀ 'ਚ ਜੁੜਿਆ ਤੇ ਬਦਲਾਵ ਆ ਗਿਆ ਤੇ ਯੂਥ ਅੱਜ ਵੀ ਮੇਰੇ ਨਾਲ ਹੈ, ਸਗੋਂ ਦੁੱਗਣਾ ਤਿੱਗਣਾ ਯੂਥ ਹੋਰ ਜੁੜਿਆ, ਜਿਹੜੀ ਮੈਂ ਅੱਜ ਬੁਲੰਦੀਆਂ ਪਾਈਆਂ ਨੇ।
ਤੁਸੀਂ ਮੈਡਮ ਨੀਨਾ ਮਿੱਤਲ ਨਾਲ ਜੁੜੇ ਸੀ, ਤੁਹਾਨੂੰ ਕੀ ਪ੍ਰੋਪਰ ਸਹਿਯੋਗ ਮਿਲਿਆ ਉਹਨਾਂ ਨਾਲੋਂ? ਅੱਗੇ ਵੀ ਉਮੀਦ
ਨਹੀਂ, ਪਹਿਲਾਂ ਜਦੋਂ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਮੇਰਾ ਨਾਂ ਦਰਜ ਹੋਇਆ ਸੀ, ਤਾਂ ਉਹਦਾ ਮੈਡਮ ਨੀਨਾ ਮਿੱਤਲ ਜੀ ਨੇ ਇੱਕ 200 250 ਬੰਦਿਆਂ ਦਾ ਉਹ ਰੱਖ ਕੇ, ਇਕੱਠ ਰੱਖ ਕੇ, ਉੱਥੇ ਮੈਨੂੰ ਇਵੈਂਟ ਰੱਖ ਕੇ ਉੱਥੇ ਮੈਨੂੰ ਸਨਮਾਨਿਤ ਕੀਤਾ ਸੀ। ਬਟ ਇਹ ਰੀਸੈਂਟਲੀ ਅਜੇ 2 ਦਿਨ ਹੋਏ ਨੇ, ਅੱਜ ਸੁੱਖੀ ਭਾਜੀ ਨੇ ਕਰਤਾ, ਕੱਲ੍ਹ ਇਸਲਾਮ ਭਾਜੀ ਨੇ ਵੀ ਰੱਖਿਆ ਇਵੈਂਟ। ਮਤਲਬ ਉਹ ਅੱਜ ਕੇਰਲਾ ਗਏ ਹੋਏ ਨੇ 2-3 ਦਿਨ ਤੋਂ ਮੈਂ ਦੇਖਿਆ, ਜਦੋਂ ਆਣਗੇ ਉਹਨਾਂ ਦੀ ਨਿਗਾਹ 'ਚ ਹੈਗਾ ਉਹ, ਕੰਗ੍ਰੈਚੁਲੇਸ਼ਨ ਉਹਨਾਂ ਨੇ ਮੈਨੂੰ ਫੋਨ ਤੇ ਦੇਤੀ ਸੀ ਤੇ ਉਹਨਾਂ ਦੇ ਮਨ 'ਚ ਜ਼ਰੂਰ ਹੈਗਾ। ਮੈਂ ਇਸ ਟੌਪਿਕ ਤੇ ਕੁਝ ਕਹਿ ਨਹੀਂ ਸਕਦਾ।
ਜਿਹੜਾ ਤੁਹਾਨੂੰ ਸਨਮਾਨ ਮਿਲਿਆ, ਤੁਸੀਂ ਕੀ ਲੱਗਦਾ ਸਨਮਾਨ ਹੀ ਸੀਮਿਤ ਹੈ ਕਿ ਸਰਕਾਰ ਵੱਲੋਂ ਤੁਹਾਨੂੰ ਕੁਝ?
ਸਰਕਾਰ ਵੱਲੋਂ ਮੇਰੀ ਜੀ ਆਹੀ ਬੇਨਤੀ ਹੈ, ਕਿਉਂਕਿ ਜਦੋਂ ਇੱਕ ਖਿਡਾਰੀ ਜਾਂ ਕੋਈ ਸਪੋਰਟਸ ਪਰਸਨ ਮਿਹਨਤ ਕਰਦਾ, ਉਹਦੀ ਡਾਈਟ ਦਾ ਖਰਚਾ, ਉਹਦੇ ਆਉਣ ਜਾਣ ਦਾ, ਉਹਦੇ ਹੋਰ ਬਥੇਰੀ ਚੀਜ਼ਾਂ ਹੁੰਦੀਆਂ ਨੇ ਜਿੱਥੇ ਖਰਚਾ ਹੁੰਦਾ। ਜੇ ਇੱਕ ਖਿਡਾਰੀ ਕੰਮ ਕੰਨੀ ਜ਼ੋਰ ਮਾਰੇਗਾ ਤਾਂ ਆਪਣੀ ਗੇਮ ਨਹੀਂ ਕਰ ਸਕਦਾ। ਇੱਕ ਖਿਡਾਰੀ ਨੂੰ ਉੱਪਰ ਲੈਵਲ ਤੱਕ ਪਹੁੰਚਣ ਲਈ ਦਿਨ ਰਾਤ ਇੱਕ ਕਰਨਾ ਪੈਂਦਾ, ਆਪਣੀ ਗੇਮ ਦੇ ਕੰਨੀ ਧਿਆਨ ਦੇਣਾ ਪੈਂਦਾ। ਸੋ ਗੇਮ 'ਚ ਧਿਆਨ ਦੇਣ ਲਈ ਫਾਈਨੈਂਸ਼ੀਅਲ ਹਾਲਤ ਜਾਂ ਫਾਈਨੈਂਸ਼ੀਅਲ ਪੈਸਾ ਹੋਣਾ ਬਹੁਤ ਜ਼ਰੂਰੀ ਹੈਗਾ, ਤਾਂ ਹੀ ਜਾ ਕੇ ਖਿਡਾਰੀ ਅੱਗੇ ਮੁਕਾਮ ਤੇ ਪਹੁੰਚਦਾ ਤੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ।
ਅਮਰਜੀਤ ਜੀ, ਕੀ ਕਹਿਣਾ ਚਾਹੋਗੇ ਅੱਜ ਕਰਨ ਗੜੀ ਦੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਛੋਟੇ ਵੀਰ ਕਰਨ ਨੂੰ ਮੁਬਾਰਕਬਾਦ ਦਿੰਦਾ ਅਤੇ ਬਾਬਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਜਿਵੇਂ ਮੇਰੇ ਵੀਰ ਨੇ ਆਪਣਾ ਹੀ ਰਿਕਾਰਡ ਫੋਰ ਫਿੰਗਰ ਦਾ, ਫੋਰ ਫਿੰਗਰ ਤੇ 30 ਪੁਸ਼ਅਪ ਦਾ ਰਿਕਾਰਡ ਤੋੜਿਆ ਤੇ ਸਿੰਗਲ ਹੈਂਡ ਤੇ 30 ਸੈਕਿੰਡ ਦੇ ਵਿੱਚ 48 ਪੁਸ਼ਅਪ ਮਾਰਨੇ, ਅਗਲੇ ਸਾਲ ਇਸ ਤੋਂ ਵੀ ਵਧੀਆ ਰਿਕਾਰਡ ਬਣਾਏ ਤਾਂ ਜੋ ਆਪਣੇ ਪੰਜਾਬ ਦਾ, ਹਲਕੇ ਰਾਜਪੁਰੇ ਦਾ ਤੇ ਪਿੰਡ ਗੜ੍ਹੀ ਦਾ ਨਾਮ ਰੋਸ਼ਨ ਹੋ ਸਕੇ। ਸੋ ਮੈਂ ਸਰਕਾਰ ਨੂੰ ਇੱਕ ਅਪੀਲ ਕਰੂੰਗਾ ਕਿ ਐਦਾਂ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਓ। ਮੰਤਰੀਆਂ ਦੇ ਮੁੰਡਿਆਂ ਨੂੰ ਨੌਕਰੀਆਂ ਦੇਣ ਦਾ ਕੋਈ ਫਾਇਦਾ ਨਹੀਂ। ਜਿਹੜਾ ਯੂਥ ਮਿਹਨਤ ਕਰਕੇ ਅੱਗੇ ਆ ਰਿਹਾ, ਸੋ ਉਹਨਾਂ ਨੂੰ ਅਪ ਕਰਨ ਦੀ ਲੋੜ ਹੈ। ਉਹਨਾਂ ਦੀ ਮਿਹਨਤ ਨੂੰ ਮੱਦੇਨਜ਼ਰ ਰੱਖਦੇ ਇਹਨਾਂ ਦੀ ਹੈਲਪ ਕੀਤੀ ਜਾਵੇ।